ਹਾਂਜੀ ਸੰਗਤ ਜੀ, ਇਹ ਮਨੀ ਆ ਸਾਡਾ ਭਰਾ ਲੁਧਿਆਣੇ ਵਾਲਾ ਮਨੀ। ਮਨੀ ਵੀਰ ਵੀ ਦਿਮਾਗੀ ਪਰੇਸ਼ਾਨ ਹੋ ਗਿਆ ਸੀ ਸੰਗਤ ਜੀ ਬਹੁਤ ਜ਼ਿਆਦਾ। ਇਸ ਵੀਰ ਨੇ ਵੀ ਆਪਣਾ ਜਿਹੜਾ ਘਰ ਆ, ਉਹ ਸਾਰਾ ਆਪ ਜਿਹੜਾ ਤੋੜਤਾ ਸੀ। ਆਪ ਜੀ ਨੇ ਵੀਡੀਓ ਦੇਖੀ ਆ ਕੁਛ ਦਿਨ ਪਹਿਲਾਂ, ਲੁਧਿਆਣੇ ਮਾਂ ਬਾਪਾਂ ਤੋਂ ਬਾਅਦ ਇਕੱਲਾ ਰਹਿ ਗਿਆ, ਮਤਲਬ ਜੀਵਨ ਸਾਥੀ ਨਾ ਕੋਈ ਇਹੋ ਜਿਹਾ ਸਹਾਰਾ, ਇਕੱਲੇ ਨੇ ਆਪਣਾ ਘਰ ਹੀ ਹਥੌੜੀ ਲੈ ਕੇ ਤੋੜਤਾ ਸੀਗਾ ਜੀ। ਔਰ ਇਹ ਵੀਰ ਪ੍ਰਕਾਸ਼ਮ ਆ, ਪ੍ਰਕਾਸ਼ਮ ਦੇ ਵੀ ਜਸਰੌਰ ਪਿੰਡ ਆ ਜੀ ਅੰਮ੍ਰਿਤਸਰ ਦੇ ਵਿੱਚ। ਪ੍ਰਕਾਸ਼ਮ ਨੂੰ ਵੀ ਕਈ ਸਾਲ ਉੱਥੇ ਗੁਲਾਮੀ ਕੱਟਣੀ ਪਈ ਜੀ। ਪ੍ਰਕਾਸ਼ਮ ਦੇ ਵੀ ਜਿਹੜਾ ਸੰਗਲ ਉਹ ਲਾ ਕੇ ਰੱਖਦੇ ਸੀ ਵੀ ਕਿਤੇ ਪ੍ਰਕਾਸ਼ਮ ਭੱਜ ਨਾ ਜਾਵੇ। ਔਰ ਦਿਨ ਦੇ ਵਿੱਚ ਇਹਦੇ ਤੋਂ ਗੋਹਾ ਕੂੜਾ ਚੁਕਾਇਆ ਜਾਂਦਾ ਸੀ, ਰਾਤ ਨੂੰ ਜਿਹੜਾ ਪ੍ਰਕਾਸ਼ਮ ਦੇ ਸੰਗਲ ਮਾਰ ਦਿੱਤਾ ਜਾਂਦਾ ਸੀ, ਕਿਉਂਕਿ ਪ੍ਰਕਾਸ਼ਮ ਭੱਜਣ ਦੀ ਕੋਸ਼ਿਸ਼ ਕਰਦਾ ਹੋਊਗਾ। ਐਸੇ ਹਾਲਾਤ ਸੀਗੇ ਜੀ ਪ੍ਰਕਾਸ਼ਮ ਦੇ। ਇੱਦਾਂ ਮਤਲਬ ਇਹ ਵੀਰ ਜਿਹੜਾ ਆਪਣੀ ਨਰਕ ਭਰੀ ਜ਼ਿੰਦਗੀ ਕੱਟਦਾ ਸੀਗਾ ਸੰਗਤ ਜੀ। ਔਰ ਉਹ ਦਰਿੰਦੇ ਇਹਨੂੰ ਭੱਜਣ ਨਹੀਂ ਦਿੰਦੇ ਸੀਗੇ ਜੀ, ਇੱਥੇ ਫੜ ਕੇ ਰੱਖਦੇ ਸੀਗੇ ਜੀ। ਨਹੀਂ ਤਰਸ ਉਹਨਾਂ ਨੂੰ ਆਇਆ ਇਸ ਵੀਰ ਤੇ, ਭੋਰਾ ਵੀ ਤਰਸ ਨਹੀਂ ਆਇਆ ਉਹਨਾਂ ਨੂੰ। ਆਪ ਜੀ ਦੇਖੋ, ਰੱਬ ਦੀ ਛੱਤ ਥੱਲੇ ਇਹ ਵੀਰ ਆਪਣਾ ਸਮਾਂ ਬਿਤਾਉਂਦਾ ਸੀ, ਚਾਹੇ ਉਹ ਗਰਮੀ ਹੋਵੇ, ਚਾਹੇ ਹੋਵੇ ਸਰਦੀ। ਔਰ ਇਹਦੇ ਉੱਪਰ ਇੱਕ ਕੈਮਰਾ ਲਾਇਆ ਗਿਆ ਸੀਗਾ, ਜਿਹਦੇ ਵਿੱਚੋਂ ਉਹ ਇਹ ਦੇਖਦੇ ਰਹਿੰਦੇ ਸੀਗੇ ਜੀ ਵੀ ਕਿਤੇ ਇਹ ਕੋਈ ਹਿੱਲ-ਜੁਲ ਨਾ ਕਰੇ ਜੀ।